ਦੋਸਤੋ, ਤੇਜ਼ ਰਫ਼ਤਾਰ ਦੇ ਕਾਰਨ ਵਾਪਰ ਰਹੇ ਹਾਦਸਿਆਂ ਵਿੱਚ ਅਕਸਰ ਹੀ ਲਗਾਤਾਰ ਵਾਧਾ ਹੋ ਰਿਹਾ ਹੈ ਤੇ ਇਹਨਾਂ ਦਾ ਸ਼ਿਕਾਰ ਕੁਝ ਬੱਚੇ, ਕੁਝ ਵਿਅਕਤੀ ਤੇ ਕੁਝ ਨੌਜਵਾਨ ਵੀ ਹੋ ਰਹੇ ਨੇ। ਅਜਿਹਾ ਹੀ ਮਾਮਲਾ ਤੁਹਾਡੇ ਨਾਲ ਅੱਗੇ ਸਾਂਝਾ ਕਰਦੇ ਹਾਂ, ਜਿੱਥੇ ਕਿ ਇੱਕ ਗੱਡੀ ਜੋ ਸੀ ਤੇਜ਼ ਰਫ਼ਤਾਰ ਹੋਣ ਦੇ ਕਾਰਨ ਇੱਕ ਅਜਿਹਾ ਭਿਆਨਕ ਹਾਦਸਾ ਵਾਪਰ ਜਾਂਦਾ ਹੈ ਕਿ ਮੌਕੇ ਤੇ ਹੀ ਦੋ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ ਤੇ ਗੱਡੀ ਜੋ ਚਾਲਕ ਸੀ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਅਚਾਨਕ ਜੋ ਨੇ ਪੰਜਾਬ ਵਿੱਚ ਭਿਆਨਕ ਹਾਦਸੇ ਵਾਪਰਦੇ ਰਹਿੰਦੇ ਨੇ, ਜਿਨ੍ਹਾਂ ਦਾ ਸ਼ਿਕਾਰ ਕੁਝ ਬੱਚੇ, ਕੁਝ ਵਿਅਕਤੀ ਤੇ ਕੁਝ ਨੌਜਵਾਨ ਵੀ ਹੋ ਰਹੇ ਨੇ। ਕਈ ਵਾਰ ਤਾਂ ਵਿਅਕਤੀ ਨੂੰ ਇਹਨਾਂ ਘਟਨਾਵਾਂ ਦਾ ਪਤਾ ਹੀ ਨਹੀਂ ਲੱਗਦਾ ਕਿ ਇਹ ਘਟਨਾਵਾਂ ਵਾਪਰ ਕਦੋਂ ਜਾਂਦੀ ਹੈ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ, ਜੋ ਕਿ ਪੰਜਾਬ ਤੋਂ ਇੱਕ ਵੱਡੀ ਘਟਨਾ ਸਾਹਮਣੇ ਆ ਰਹੀ ਹੈ। ਪੰਜਾਬ ਦੇ ਇੱਕ ਇਲਾਕੇ ਮਾਨਸਾ ਤੋਂ ਜੋ ਇਹ ਹਾਦਸਾ ਹੈ ਉਹ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਗਿਆ ਹੈ ਕਿ ਸ਼ਾਮ ਦੇ ਸਮੇਂ ਜਦੋਂ ਹੀ ਇੱਕ ਸਹੁਰਾ ਤੇ ਜਵਾਈ ਕੰਮ ਤੋਂ ਵਾਪਸ ਆ ਰਹੇ ਸੀ ਤਾਂ ਅਚਾਨਕ ਹੀ ਉਹਨਾਂ ਦੇ ਨਾਲ ਇੱਕ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਦੌਰਾਨ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ, Dr. Bakhshish Azad ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਮਾਨਸਾ ਦੇ ਇਲਾਕੇ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਜਦੋਂ ਹੀ ਸਹੁਰਾ ਤੇ ਜਵਾਈ ਸ਼ਾਮ ਦੇ ਸਮੇਂ ਆਪਣਾ ਕੰਮ ਪੂਰਾ ਕਰਕੇ ਘਰ ਵਾਪਸ ਆ ਰਹੇ ਸੀ ਤਾਂ ਸਾਹਮਣੇ ਇੱਕ ਤੇਜ਼ ਰਫ਼ਤਾਰ ਵਾਲੀ ਗੱਡੀ ਅਚਾਨਕ ਹੀ ਉਹਨਾਂ ਵਿੱਚ ਆ ਕੇ ਵੱਜਦੀ ਹੈ ਤੇ ਵੱਜਣ ਦੇ ਦੌਰਾਨ ਹੀ ਗੱਡੀ ਦੀਆਂ ਵੀ ਕਈ ਪਲਟੀਆਂ ਲੱਗ ਜਾਂਦੀਆਂ ਨੇ, ਉਸ ਦਾ ਵੀ ਮੂਹਰਲਾ ਹਿੱਸਾ ਨੁਕਸਾਨਿਆ ਜਾਂਦਾ ਹੈ। ਗੱਡੀ ਜੋ ਸੀ ਉਹ ਪੂਰੀ ਟੁੱਟ ਫੁੱਟ ਜਾਂਦੀ ਹੈ ਤੇ ਨਾਲ ਹੀ ਜੋ ਮੋਟਰਸਾਈਕਲ ਚਾਲਕ ਸੀ ਉਹਨਾਂ ਦੀ ਤਾਂ ਇੰਨੀ ਭਿਆਨਕ ਟੱਕਰ ਹੁੰਦੀ ਹੈ ਕਿ ਮੌਕੇ ਤੇ ਹੀ ਉਹਨਾਂ ਦੋਨਾਂ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ ਤੇ ਮੋਟਰਸਾਈਕਲ ਸੀ ਜੋ ਉਹ ਵੀ ਪੂਰੀ ਚੰਗੀ ਤਰ੍ਹਾਂ ਟੁੱਟ ਭੱਜ ਗਿਆ ਸੀ। ਤਸਵੀਰਾਂ ਤੁਹਾਡੇ ਨਾਲ ਅੱਗੇ ਸਾਂਝੀਆਂ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ। ਪਰ ਇਹ ਜੋ ਹਾਦਸੇ ਨੇ ਉਹ ਤੇਜ਼ ਰਫ਼ਤਾਰ ਕਾਰਨ ਜਾਂ ਫਿਰ ਸੰਘਣੀ ਧੁੰਦ ਹੋਣ ਕਾਰਨ ਜਾਂ ਫਿਰ ਵਿਅਕਤੀ ਦੀ ਅਣਗਹਿਲੀ ਕਾਰਨ ਹੀ ਵਾਪਰਦੇ ਨੇ। ਵਿਅਕਤੀ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੰਦੇ ਨੇ ਕਿ ਅੱਗੇ ਸਾਨੂੰ ਜੇਕਰ ਅਸੀਂ ਸਾਧਨ ਚਲਾ ਰਹੇ ਹਾਂ ਤਾਂ ਸਾਨੂੰ ਕਿੰਨਾ ਕਿੰਨਾ ਗੱਲਾਂ ਦਾ ਅਹਿਮ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਹਰੇਕ ਵਿਅਕਤੀ ਅਜਿਹਾ ਧਿਆਨ ਰੱਖੇ ਤਾਂ ਸ਼ਾਇਦ ਉਹਨਾਂ ਦੇ ਨਾਲ ਅਜਿਹੀਆਂ ਘਟਨਾਵਾਂ ਨਾ ਵਾਪਰਨ, ਉਹ ਇਹਨਾਂ ਘਟਨਾਵਾਂ ਦੇ ਸ਼ਿਕਾਰ ਨਾ ਹੋਣ। ਹੁਣ ਗੱਲ ਕੀ ਸੀ ਤੁਹਾਨੂੰ ਦੱਸ ਦਈਏ। ਦੇਖੋ, ਜਦੋਂ ਹੀ ਉਹ ਸ਼ਾਮ ਨੂੰ ਵਾਪਸ ਆ ਰਹੇ ਸੀ ਕੰਮ ਤੋਂ, ਤਾਂ ਕੰਮ ਪੂਰਾ ਕਰਨ ਦੇ ਦੌਰਾਨ ਹੀ ਉਹ ਆਪਣੇ ਘਰ ਨੂੰ ਜਾਣ ਲੱਗੇ ਸੀ ਤਾਂ ਰਸਤੇ ਦੇ ਵਿੱਚ ਆਉਂਦੇ ਸਮੇਂ ਹੀ ਸਾਹਮਣੇ ਇੱਕ ਗੱਡੀ ਆਉਂਦੀ ਹੈ। ਤੇਜ਼ ਰਫ਼ਤਾਰ ਵਾਲੀ ਗੱਡੀ ਜਦੋਂ ਉਹਨਾਂ ਦੇ ਕੋਲ ਆਉਂਦੀ ਹੈ ਤਾਂ ਅਚਾਨਕ ਹੀ ਗੱਡੀ ਜੋ ਹੈ ਉਹ ਉਸ ਦੀ ਨਾਲ ਉਹਨਾਂ ਦੀ ਟੱਕਰ ਹੋ ਜਾਂਦੀ ਹੈ ਤੇ ਟੱਕਰ ਵੀ ਇੰਨੀ ਭਿਆਨਕ ਤੇ ਬੁਰੇ ਤਰੀਕੇ ਦੇ ਨਾਲ ਹੁੰਦੀ ਹੈ ਕਿ ਟੱਕਰ ਹੋਣ ਦੇ ਦੌਰਾਨ ਹੀ ਉਹ ਜੋ ਮੋਟਰਸਾਈਕਲ ਸੀ ਉਹ ਵੀ ਵਾਹਣ ਵਿੱਚ ਪਲਟ ਜਾਂਦਾ ਹੈ ਤੇ ਗੱਡੀ ਸਾਈਡ ਦੇ ਵਾਹਣ ਵਿੱਚ ਪਲਟੀਆਂ ਖਾ ਕੇ ਟੁੱਟ ਫੁੱਟ ਜਾਂਦੀ ਹੈ, ਜਿਸ ਦੇ ਦੌਰਾਨ ਜਦੋਂ ਹੀ ਗੱਡੀ 'ਚ ਜੋ ਚਾਲਕ ਬੈਠਾ ਸੀ ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ ਤੇ ਨਾਲ ਹੀ ਜਦੋਂ ਮੋਟਰਸਾਈਕਲ ਚਾਲਕ ਬੈਠਾ ਸੀ, ਜਿਸ ਦੇ ਦੌਰਾਨ ਸਹੁਰਾ ਤੇ ਜਵਾਈ ਬੈਠੇ ਸੀ, ਉਹ ਵੀ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਮੋਟਰਸਾਈਕਲ ਵੀ ਨੁਕਸਾਨਿਆ ਜਾਂਦਾ ਹੈ। ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਸਹੁਰੇ ਦਾ ਨਾਮ ਸੁਖਦੇਵ ਮਾਨ ਤੇ ਜਵਾਈ ਦਾ ਨਾਮ ਫਰਮਾਨ ਮਾਨ ਸੀ। ਹੁਣ ਤੁਸੀਂ ਦੇਖੋ ਕਿ ਇਹ ਜੋ ਹਾਦਸੇ ਨੇ ਉਹ ਲਗਾਤਾਰ ਵੱਧਦੇ ਜਾ ਰਹੇ ਨੇ। ਸਵੇਰੇ ਵੀ ਇੱਕ ਘਟਨਾ ਸਾਹਮਣੇ ਆ ਰਹੀ ਸੀ ਜਿੱਥੇ ਕਿ ਇੱਕ ਦਾਦਾ ਜੀ ਅਤੇ ਉਸਦੀ ਪੋਤੀ ਜਾ ਰਹੇ ਸੀ ਉਸਦੇ ਪਾਪਾ ਨੂੰ ਰੋਟੀ ਫੜਾਉਣ, ਤਾਂ ਅਚਾਨਕ ਹੀ ਉਹਨਾਂ ਨੇ ਲਾਲ ਬੱਤੀ ਆਉਣ ਤੇ ਆਪਣਾ ਮੋਟਰਸਾਈਕਲ ਰੋਕਿਆ ਤਾਂ ਪਿੱਛੋਂ ਆਉਂਦੇ ਸਾਧਨ ਨੇ ਉਹਨਾਂ ਦੇ ਨਾਲ ਉਸਦੀ ਇੰਨੀ ਭਿਆਨਕ ਟੱਕਰ ਹੋਈ ਕਿ ਜੋ ਬੱਚੀ ਸੀ, 5 ਸਾਲ ਦੀ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਅਜਿਹੀ ਹੀ ਘਟਨਾ ਇੱਕ ਅੱਜ ਸਾਹਮਣੇ ਆਈ ਆ ਜੋ ਤੁਹਾਡੇ ਨਾਲ ਸਾਂਝੀ ਕਰਕੇ ਹਟਿਆ, ਤੁਹਾਨੂੰ ਦੱਸ ਦਿੱਤਾ ਹੈ, ਜਿੱਥੇ ਕਿ ਇੱਕ ਵਿਅਕਤੀ, ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਹੁੰਦਾ ਹੈ, ਇਹ ਤਾਂ ਸ਼ਾਮ ਨੂੰ ਘਰ ਵਾਪਸ ਜਾ ਰਹੇ ਹੁੰਦੇ ਨੇ, ਅਚਾਨਕ ਹੀ ਸਾਹਮਣੇ ਇੱਕ ਗੱਡੀ ਆਉਂਦੀ ਹੈ। ਗੱਡੀ ਦੀ ਰਫ਼ਤਾਰ ਜੋ ਹੁੰਦੀ ਹੈ ਇੰਨੀ ਜ਼ਿਆਦਾ ਤੇਜ਼ ਹੁੰਦੀ ਹੈ ਕਿ ਅਚਾਨਕ ਹੀ ਇਹਨਾਂ ਦੀ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਟੱਕਰ ਹੋਣ ਦੇ ਦੌਰਾਨ ਹੀ ਗੱਡੀ ਚਾਲਕ ਤਾਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ, ਪਰ ਜੋ ਵਿਅਕਤੀ ਸੀ ਉਹਨਾਂ ਦੀ ਮੌਕੇ ਤੇ ਹੀ ਮੌਤ।
ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ।
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਲਗਾਤਾਰ ਸੜਕ ਹਾਦਸਿਆਂ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ ਤੇ ਇਹਨਾਂ ਦਾ ਸ਼ਿਕਾਰ ਕੁਝ ਬੱਚੇ, ਕੁਝ ਵਿਅਕਤੀ ਤੇ ਕੁਝ ਜਾਨਵਰ ਤੇ ਕੁਝ ਬਜ਼ੁਰਗ ਇਨਸਾਨ ਵੀ ਹੋ ਜਾਂਦੇ ਨੇ, ਜਿਨ੍ਹਾਂ ਦੇ ਦੁਆਰਾ ਕਈ ਵਾਰ ਤਾਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਨੇ ਤੇ ਕਈ ਵਾਰ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ। ਅਜਿਹੀ ਹੀ ਘਟਨਾ ਇੱਕ ਪੰਜਾਬ ਦੇ ਇਲਾਕੇ ਮਾਨਸਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ਼ਾਮ ਦੇ ਸਮੇਂ ਜੋ ਸਹੁਰਾ ਤੇ ਜਵਾਈ ਸੀ ਉਹ ਘਰ ਵਾਪਸ ਜਾ ਰਹੇ ਸੀ ਤਾਂ ਅਚਾਨਕ ਹੀ ਉਹਨਾਂ ਦੇ ਨਾਲ ਇੱਕ ਅਜਿਹਾ ਭਿਆਨਕ ਹਾਦਸਾ ਵਾਪਰਦਾ ਹੈ, ਅਜਿਹੀ ਘਟਨਾ ਵਾਪਰਦੀ ਹੈ ਕਿ ਜਦੋਂ ਉਹਨਾਂ ਦੀ ਭਿਆਨਕ ਟੱਕਰ ਇੱਕ ਗੱਡੀ ਦੇ ਨਾਲ ਹੁੰਦੀ ਹੈ ਤਾਂ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ, Dr. Bakhshish Azad ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਇਹ ਜੋ ਹਾਦਸੇ ਨੇ ਸੜਕ ਹਾਦਸਿਆਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ ਤੇ ਇਹ ਜੋ ਸੜਕ ਹਾਦਸੇ ਨੇ ਉਹਨਾਂ ਵਿੱਚ ਵਿਅਕਤੀਆਂ ਦੀ ਜਾਨ ਵੀ ਚਲੀ ਜਾਂਦੀ ਹੈ। ਅਜਿਹਾ ਹੀ ਮਾਮਲਾ ਇੱਕ ਮਾਨਸਾ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੋ ਵਿਅਕਤੀ ਸਹੁਰਾ ਤੇ ਜਵਾਈ, ਸਹੁਰੇ ਦਾ ਨਾਮ ਸੁਖਦੇਵ ਮਾਨ ਤੇ ਜਵਾਈ ਦਾ ਨਾਮ, ਵਿਅਕਤੀ ਦਾ ਨਾਮ ਫਰਮਾਨ ਮਾਨ ਸੀ। ਜਦੋਂ ਹੀ ਉਹ ਸ਼ਾਮ ਦੇ ਸਮੇਂ ਆਪਣਾ ਕੰਮ ਪੂਰਾ ਕਰਕੇ ਘਰ ਵਾਪਸ ਜਾ ਰਹੇ ਸੀ ਤਾਂ ਅਚਾਨਕ ਹੀ ਰਸਤੇ ਦੇ ਵਿੱਚ ਇੱਕ ਤੇਜ਼ ਰਫ਼ਤਾਰ ਵਾਲੀ ਗੱਡੀ ਸਾਹਮਣੇ ਉਹ ਲੰਘਦੀ ਹੈ। ਲੰਘਣ ਦੇ ਦੌਰਾਨ ਹੀ ਉਹਨਾਂ ਦੀ ਸਾਹਮਣੇ ਦੀ ਗੱਡੀ ਦੇ ਨਾਲ ਮੋਟਰਸਾਈਕਲ ਚਾਲਕਾਂ ਦੀ ਅਜਿਹੀ ਭਿਆਨਕ ਟੱਕਰ ਹੁੰਦੀ ਹੈ ਕਿ ਟੱਕਰ ਹੋਣ ਦੇ ਦੌਰਾਨ ਹੀ ਜੋ ਵਿਅਕਤੀ ਸੀ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦਰਅਸਲ ਇਹ ਜੋ ਘਟਨਾ ਹੈ ਉਹ ਵਾਪਰਦੀ ਕਿਵੇਂ ਹੈ, ਕਿੱਥੇ ਵਾਪਰਦੀ ਹੈ ਤੇ ਕਦੋਂ ਵਾਪਰਦੀ ਹੈ, ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ।
ਤੁਹਾਨੂੰ ਦੱਸ ਦਈਏ ਕਿ ਇਹ ਜੋ ਮਾਮਲਾ ਵਾਪਰਦਾ ਹੈ, ਉਹ ਮਾਨਸਾ ਵਿੱਚ ਵਾਪਰਦਾ ਹੈ। ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਸ਼ਾਮ ਦੇ ਸਮੇਂ ਜਦੋਂ ਸਹੁਰਾ ਤੇ ਜਵਾਈ ਘਰ ਵਾਪਸ ਕੰਮ ਤੋਂ ਜਾ ਰਹੇ ਸੀ, ਤਾਂ ਅਚਾਨਕ ਹੀ ਰਸਤੇ ਦੇ ਵਿੱਚ ਇੱਕ ਤੇਜ਼ ਰਫ਼ਤਾਰ ਵਾਲੀ ਗੱਡੀ ਉਹਨਾਂ ਦੇ ਕੋਲ ਦੀ ਲੰਘਦੀ ਹੈ ਤੇ ਲੰਘਣ ਦੇ ਦੌਰਾਨ ਹੀ ਉਹ ਜੋ ਗੱਡੀ ਸੀ, ਉਸ ਦੀ ਟੱਕਰ ਮੋਟਰਸਾਈਕਲ ਦੇ ਨਾਲ ਹੋ ਜਾਂਦੀ ਹੈ ਤੇ ਮੋਟਰਸਾਈਕਲ ਦੇ ਨਾਲ ਟੱਕਰ ਹੋਣ ਦੇ ਦੌਰਾਨ ਹੀ ਅਚਾਨਕ ਅਜਿਹੀ ਭਿਆਨਕ ਟੱਕਰ ਹੁੰਦੀ ਹੈ ਕਿ ਮੌਕੇ ਤੇ ਹੀ ਗੱਡੀ ਚਾਲਕ ਤਾਂ ਜੋ ਸੀ, ਉਹ ਤਾਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ ਤੇ ਜੋ ਮੋਟਰਸਾਈਕਲ ਚਾਲਕ ਸੀ, ਉਹਨਾਂ ਦੀ ਤਾਂ ਮੌਕੇ ਤੇ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਪਰ ਜੋ ਗੱਡੀ ਸੀ, ਉਹ ਵੀ ਬੁਰੇ ਤਰੀਕੇ ਦੇ ਨਾਲ ਪਲਟੀਆਂ ਲਗਾ ਲੈਂਦੀ ਹੈ ਵਾਹਨ 'ਚ ਤੇ ਉਹਦਾ ਮੂਹਰਲਾ ਹਿੱਸਾ ਵੀ ਬਹੁਤ ਬੁਰੇ ਤਰੀਕੇ ਨਾਲ ਨੁਕਸਾਨਿਆ ਜਾਂਦਾ ਹੈ। ਤੇ ਦੂਜੇ ਪਾਸੇ ਜੇਕਰ ਅਸੀਂ ਦੇਖਦੇ ਹਾਂ ਤਾਂ ਜੋ ਮੋਟਰਸਾਈਕਲ ਸੀ, ਉਸ ਦਾ ਤਾਂ ਕੁਝ ਬਚਦਾ ਹੀ ਨਹੀਂ ਹੈ, ਉਹ ਤਾਂ ਚੂਰੋ ਚੂਰ ਹੋ ਜਾਂਦਾ ਹੈ। ਦਰਅਸਲ ਇਹ ਜੋ ਘਟਨਾਵਾਂ ਨੇ, ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਤਾਂ ਕਈ ਵਾਰ ਵਿਅਕਤੀ ਦੀ ਅਣਗਹਿਲੀ ਕਾਰਨ ਇਹ ਘਟਨਾਵਾਂ ਵਾਪਰਦੀਆਂ ਨੇ, ਕਈ ਵਾਰ ਵਿਅਕਤੀ ਜੋ ਸੀ ਉਹ ਤੇਜ਼ ਰਫ਼ਤਾਰ ਕਰ ਲੈਂਦੇ ਨੇ ਗੱਡੀਆਂ, ਕਾਰਾਂ ਜਾਂ ਸਾਧਨਾਂ ਦੀ, ਤੇ ਕਈ ਵਾਰ ਸੰਘਣੀ ਧੁੰਦ ਹੋਣ ਕਾਰਨ ਵੀ ਵਿਅਕਤੀਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਲੱਗਦਾ। ਪਰ ਤੁਸੀਂ ਦੇਖੋ ਕਿ ਇਹ ਜੋ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ, ਜਿੱਥੇ ਕਿ ਇੱਕ ਅਜਿਹੇ ਭਿਆਨਕ ਹਾਦਸੇ ਵਾਪਰਦੇ ਨੇ ਜਿੱਥੇ ਕਿ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਅਜਿਹੀ ਘਟਨਾ ਤੁਹਾਡੇ ਨਾਲ ਅੱਜ ਸਾਂਝੀ ਕਰਕੇ ਹਟੇ ਆਂ। ਸਵੇਰ ਦੇ ਸਮੇਂ ਤੋਂ ਜੋ ਲਗਾਤਾਰ ਇਹ ਘਟਨਾਵਾਂ ਵਾਪਰ ਰਹੀਆਂ ਨੇ, ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਕੀਤੀ ਸੀ, ਸਾਂਝੀ ਕੀਤੀ ਸੀ ਕਿ ਇੱਕ ਲੜਕੀ ਅਤੇ ਉਸਦੇ ਦਾਦਾ ਜੀ ਜਾ ਰਹੇ ਸੀ, ਤਾਂ ਅਚਾਨਕ ਹੀ ਜਦੋਂ ਜਾ ਰਹੇ ਸੀ ਤਾਂ ਉਹਨਾਂ ਨੇ ਲਾਲ ਬੱਤੀ ਆਉਣ ਤੇ ਆਪਣਾ ਮੋਟਰਸਾਈਕਲ ਰੋਕਿਆ, ਤਾਂ ਪਿੱਛੋਂ ਦੀ ਇੱਕ ਤੇਜ਼ ਰਫ਼ਤਾਰ ਵਾਲਾ ਸਾਧਨ ਆਉਂਦਾ ਹੈ ਤੇ ਉਹਨਾਂ ਨੂੰ ਟੱਕਰ ਮਾਰ ਕੇ ਮੌਕੇ ਤੇ ਹੀ ਫਰਾਰ ਹੋ ਜਾਂਦਾ ਹੈ ਤੇ ਫਰਾਰ ਹੋਣ ਦੇ ਦੌਰਾਨ ਹੀ ਉਹ ਜੋ ਬੱਚੀ ਸੀ, ਉਸ ਦੀ ਮੌਕੇ ਤੇ ਹੀ ਜਾਨ ਚਲੀ ਜਾਂਦੀ ਸੀ। 5 ਸਾਲ ਦੀ ਬੱਚੀ ਜੋ ਸੀ, ਉਹ ਆਪਣੇ ਪਿਤਾ ਜੀ ਨੂੰ ਰੋਟੀ ਫੜਾਉਣ ਲਈ ਜਾ ਰਹੀ ਸੀ ਦੁਕਾਨ ਤੇ, ਪਰ ਤੁਸੀਂ ਦੇਖੋ ਕਿ ਉਸ ਦੇ ਨਾਲ ਇੰਨਾ ਭਿਆਨਕ ਹਾਦਸਾ ਵਾਪਰਦਾ ਹੈ ਕਿ ਉਸ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਅਜਿਹੇ ਹਾਦਸੇ ਦਰਅਸਲ ਪੰਜਾਬ ਵਿੱਚ ਲਗਾਤਾਰ ਵਾਪਰਦੇ ਨੇ। ਦਿਨ ਬ ਦਿਨ ਜੋ ਇਹ ਘਟਨਾਵਾਂ ਨੇ, ਉਹ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਕੁਝ ਵਿਅਕਤੀ, ਕੁਝ ਬੱਚੇ, ਕੁਝ ਨੌਜਵਾਨ, ਕੁਝ ਜਾਨਵਰ ਤੇ ਕੁਝ ਬਜ਼ੁਰਗ ਵਿਅਕਤੀ ਜੋ ਹੁੰਦੇ ਨੇ, ਉਹ ਵੀ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਕਈ ਵਾਰ ਤਾਂ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਨੇ, ਪਰ ਕਈ ਵਾਰ ਉਹ ਮੌਤ ਦੇ ਮੂੰਹ ਵਿੱਚ ਵੀ ਚਲੇ ਜਾਂਦੇ ਨੇ। ਪਰ ਤੁਸੀਂ ਦੇਖੋ ਕਿ ਇਹ ਜੋ ਘਟਨਾਵਾਂ ਨੇ, ਉਹਨਾਂ 'ਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਜਿਵੇਂ ਕਿ ਇਹ ਜੋ ਘਟਨਾ ਸੀ ਜਿੱਥੇ ਕਿ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਜਦੋਂ ਵੀ ਇਸ ਗੱਲ ਦਾ ਪਰਿਵਾਰ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਤੇ ਵੀ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ ਤੇ ਉਹਨਾਂ ਦੇ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਗਈ ਹੈ। ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਟੀਵੀ, ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ, ਸ਼ੁਕਰੀਆ।